ਮਾਈ ਦੀ ਸਿਆਣਪ ਇੱਕ ਲੋਕ ਕਹਾਣੀ ਸੁਣਦੇ ਹਾਂ ਅੱਜ ਆਪਾਂ। ਬਹੁਤ ਪੁਰਾਣੀ ਗੱਲ ਹੈ, ਉਦੋਂ ਲੋਕ ਮਿੱਟੀ ਨਾਲ ਲਿੱਪ ਪੁੱਚ ਕੇ ਘਰ ਨੂੰ ਸਜਾਉਂਦੇ ਹੁੰਦੇ ਸੀ। ਇਵੇਂ ਹੀ ਇੱਕ ਪਿੰਡ ਵਿੱਚ ਇੱਕ ਬਜ਼ੁਰਗ ਜੋੜਾ ਆਪਣੀ ਛੋਟੀ ਜਿਹੀ ਕੋਠੜੀ 'ਚ ਰਹਿੰਦਾ ਸੀ ਅਤੇ ਭਰ ਸਿਆਲ ਦੀ ਠੰਡੀ ਰਾਤ ਵਿੱਚ ਉੱਪਰੋਂ ਹਲਕੀ ਕਿਣਮਿਣ ਜਿਹੀ ਵੀ ਹੋ ਰਹੀ ਸੀ। ਦੋਵੇਂ ਪਤੀ ਪਤਨੀ ਆਪੋ ਆਪਣੀ ਮੰਜਿਆਂ 'ਤੇ ਰਜਾਈ ਦੇ ਨਿੱਘ ਵਿੱਚ ਘੂਕ ਸੁੱਤੇ ਪਏ ਸੀ। ਅਚਾਨਕ ਅੱਧੀ ਰਾਤ ਨੂੰ ਕੋਠੜੀ ਦਾ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਬਜ਼ੁਰਗ ਮਾਈ ਦੀ ਅੱਖ ਖੁੱਲ੍ਹ ਗਈ। ਆਪਣੀ ਰਜਾਈ ਦੇ ਵਿੱਚੋਂ ਮੂੰਹ ਬਾਹਰ ਕੱਢ ਕੇ ਉਹ ਦਰਵਾਜ਼ੇ ਵੱਲ ਝਾਕਣ ਲੱਗੀ। ਇਸ ਤੋਂ ਪਹਿਲਾਂ ਕਿ ਉਹ ਉੱਠ ਕੇ ਬੈਠਦੀ, ਕੋਠੜੀ ਅੰਦਰ ਬਲਦੇ ਦੀਵੇ ਦੀ ਲੋਅ 'ਚ ਉਸ ਨੂੰ ਇੱਕ ਸ਼ੇਰ ਕੋਠੜੀ ਅੰਦਰ ਵੜਦਾ ਦਿਖਾਈ ਦਿੱਤਾ। ਮਾਈ ਦਾ ਤਾਂ ਸਾਹ ਹੀ ਸੂਤਿਆ ਗਿਆ। ਮੀਂਹ ਦਾ ਭੰਨਿਆ ਸ਼ੇਰ ਸੁੱਕੀ ਥਾਂ ਭਾਲਦਾ ਮਾਈ ਦੀ ਮੰਜੀ ਦੇ ਹੇਠਾਂ ਵੜ ਗਿਆ। ਮਾਈ ਦਾ ਉੱਪਰਲਾ ਸਾਹ ਉੱਪਰ ਅਤੇ ਹੇਠਲਾ ਸਾਹ ਹੇਠਾਂ। ਉਸ ਨੂੰ ਐਂ ਨਹੀਂ ਸੀ ਸੁੱਝ ਰਿਹਾ ਕਿ ਹੁਣ ਕੀ ਕਰੇ। ਨਾਲ ਵਾਲੀ ਮੰਜੀ 'ਤੇ ਪਿਆ ਉਸ ਦਾ ਘਰ ਵਾਲਾ ਉਹ ਸਭ ਗੱਲ ਤੋਂ ਅਣਜਾਣ ਸੀ। ਉਹਨੇ ਨੀਂਦ ਦੇ ਆਰਾਮ ਨਾਲ ਸੁੱਤਾ ਪਿਆ ਸੀਗਾ। ਸ਼ੇਰ ਦੇ ਡਰ ਨਾਲ ਸਹਿਮੀ ਹੋਈ ਮਾਈ ਆਪਣੇ ਮਨ 'ਚ ਤਰ੍ਹਾਂ ਤਰ੍ਹਾਂ ਦੀਆਂ ਤਰਕੀਬਾਂ ਸੋਚਣ ਲੱਗੀ। ਆਖਰ ਉਸ ਦੇ ਮਨ ਵਿੱਚ ਇੱਕ ਵਿਚਾਰ ਆਇਆ। ਉਸ ਨੇ ਲੇਟੇ ਲੇਟੇ ਹੀ ਮੁਹਾਰਨੀ ਬੋਲਣੀ ਸ਼ੁਰੂ ਕਰਤੀ। ਮੀਂਹ ਤੋਂ ਨਾ ਡਰਦੀ, ਸ਼ੀਂਹ ਤੋਂ ਨਾ ਡਰਦੀ, ਮੈਂ ਡਰਦੀ ਚੰਦਰੇ ਤੁਪਕੇ ਤੋਂ। ਹੌਲੀ ਹੌਲੀ ਮਾਈ ਨੇ ਆਪਣਾ ਸੁਰ ਉੱਚਾ ਕਰਨਾ ਸ਼ੁਰੂ ਕਰਤਾ। ਉਸ ਦੀ ਆਵਾਜ਼ ਸੁਣ ਕੇ ਹੁਣ ਉਸ ਦੇ ਬਜ਼ੁਰਗ ਪਤੀ ਦੀ ਵੀ ਅੱਖ ਖੁੱਲ੍ਹ ਗਈ। ਹੈਰਾਨ ਹੋਇਆ ਉਹ ਰਜਾਈ ਦੇ ਅੰਦਰੋਂ ਹੀ ਬੋਲਿਆ, ਕੀ ਹੋਇਆ ਭਗਵਾਨੇ, ਇਹ ਰਾਗ ਕਿਉਂ ਗਾਉਣ ਲੱਗੀ ਅੱਧੀ ਰਾਤ ਨੂੰ? ਜੀ ਤੁਹਾਨੂੰ ਨਹੀਂ ਪਤਾ ਬਾਹਰ ਕਿੰਨਾ ਮੀਂਹ ਲੱਗਿਆ ਪੈਣ, ਹੈਂ, ਉੱਪਰੋਂ ਆਪਾਂ ਤੋਂ ਕੋਠੜੀ ਦੀ ਛੱਤ ਵੀ ਜਿਹੜੀ ਲਿੱਪੀ ਨਹੀਂ ਗਈ। ਲੈ ਹੁਣ ਤੁਪਕਾ ਤਾਂ ਆਇਆ ਹੈ ਸਮਝੋ। ਮਾਈ ਦਾ ਇਸ਼ਾਰਾ ਛੱਤ ਚੋਣ ਦੇ ਕਾਰਨ ਅੰਦਰ ਡਿੱਗਣ ਵਾਲੀ ਪਾਣੀ ਦੀਆਂ ਬੂੰਦਾਂ ਤੋਂ ਸੀ। ਪਿਛਲੀ ਵਾਰੀ ਜਦੋਂ ਝੜੀ ਲੱਗੀ ਸੀ ਤਾਂ ਛੱਤ ਦੇ ਚੋਣ ਦੇ ਕਾਰਨ ਉਹ ਦੋਵੇਂ ਪਰੇਸ਼ਾਨ ਸੀ। ਹੁਣ ਇੰਨੀ ਠੰਡ ਵਿੱਚ ਵੀ ਛੱਤ 'ਤੇ ਡਿੱਗਣ ਵਾਲੇ ਠੰਡੇ ਤੁਪਕਿਆਂ ਦਾ ਨਾਂ ਸੁਣ ਕੇ ਬਜ਼ੁਰਗ ਤਾਂ ਕੰਬ ਗਿਆ। ਉਹਨੇ ਸੋਚਿਆ ਸ਼ਾਇਦ ਇਹ ਮੁਹਾਰਨੀ ਬੋਲ ਕੇ ਇਸ ਦੀ ਘਰਵਾਲੀ ਰੱਬ ਅੱਗੇ ਛੱਤ ਨਾ ਚੋਣ ਦੀ ਅਰਦਾਸ ਕਰ ਰਹੀ ਹੈ। ਸੋ ਉਸਨੇ ਵੀ ਆਪਣੀ ਘਰਵਾਲੀ ਨਾਲ ਸੁਰ ਮਿਲਾ ਕੇ ਬੋਲਣਾ ਸ਼ੁਰੂ ਕਰ ਦਿੱਤਾ। ਮੀਂਹ ਤੋਂ ਨਾ ਡਰਦਾ, ਸ਼ੀਂਹ ਤੋਂ ਨਾ ਡਰਦਾ, ਮੈਂ ਡਰਦਾ ਇਸ ਤੁਪਕੇ ਤੋਂ। ਇਹ ਟੱਪਾ ਇੰਝ ਵੀ ਕਿਹਾ ਜਾਂਦਾ ਸੀ, ਸੱਪ ਤੋਂ ਨਾ ਡਰਦੀ, ਸ਼ੀਂਹ ਤੋਂ ਨਾ ਡਰਦੀ, ਹੈਂ, ਆਹ ਟਪਕੇ ਨੇ ਮਾਰੀ। ਟਪਕੇ ਦਾ ਅਰਥ ਛੱਤ ਚੋਣ ਤੋਂ ਤੁਪਕਾ ਡਿੱਗਣ ਨੂੰ ਟਪਕਾ ਕਹਿ ਦਿੰਦੇ ਆ। ਮਾਈ ਦੀ ਮੰਜੀ ਹੇਠਾਂ ਬੈਠਾ ਠੰਡ ਨਾਲ ਕੰਬ ਰਿਹਾ ਸ਼ੇਰ ਉਹਨਾਂ ਦੋਵਾਂ ਦਾ ਇਹ ਗਾਣਾ ਸੁਣ ਕੇ ਸੋਚਾਂ 'ਚ ਪੈ ਗਿਆ ਵੀ ਮੈਂ ਤਾਂ ਮੀਂਹ ਤੋਂ ਡਰਦਾ ਇੱਥੇ ਲੁਕ ਗਿਆ, ਪਰ ਇਹ ਤੁਪਕਾ ਇਹ ਕਿਹੜੀ ਸ਼ੈ ਹੈ? ਹੈਂ, ਇਹ ਦੋਵੇਂ ਇਸ ਨੂੰ ਮੀਂਹ ਮੇਰੇ 'ਤੇ ਮੀਂਹ ਤੋਂ ਵੀ ਜ਼ਿਆਦਾ ਖਤਰਨਾਕ ਸਮਝ ਰਹੇ ਆ। ਜ਼ਰੂਰ ਹੀ ਤੁਪਕਾ ਕੋਈ ਡਰਾਉਣੀ ਸ਼ੈ ਹੋਊਗੀ। ਇਹ ਸੋਚ ਕੇ ਸ਼ੇਰ ਨੇ ਉੱਥੋਂ ਖਿਸਕ ਜਾਣ ਵਿੱਚ ਹੀ ਭਲਾਈ ਸਮਝੀ। ਉਸ ਨੇ ਚੁੱਪ ਚਪੀਤੇ ਆਪਣੇ ਕੰਨ ਲਮਕਾਏ ਅਤੇ ਉੱਥੋਂ ਤੁਰਦਾ ਬਣਿਆ। ਜਿਉਂ ਹੀ ਸ਼ੇਰ ਕੋਠੜੀ ਵਿੱਚੋਂ ਬਾਹਰ ਨਿਕਲਿਆ ਤਾਂ ਮਾਈ ਨੇ ਫਟਾਫਟ ਮੰਜੀ ਤੋਂ ਉੱਠ ਦਰਵਾਜ਼ੇ ਦੀ ਕੁੰਡੀ ਚੰਗੀ ਤਰ੍ਹਾਂ ਬੰਦ ਕਰ ਦਿੱਤੀ ਅਤੇ ਫਿਰ ਆਪਣੇ ਘਰ ਵਾਲੇ ਨੂੰ ਸਾਰੀ ਗੱਲ ਸੁਣਾਈ। ਉਸ ਦੀ ਇਸ ਸਿਆਣਪ ਭਰੀ ਚਾਲ ਨਾਲ ਸ਼ੇਰ ਦੇ ਭੱਜ ਜਾਣ 'ਤੇ ਉਹ ਬੜਾ ਖੁਸ਼ ਹੋਇਆ। ਹੱਸਦੇ ਹਸਾਉਂਦੇ ਉਹ ਦੋਵੇਂ ਫਿਰ ਤੋਂ ਬੇਫਿਕਰ ਹੋ ਕੇ ਸੌਂ ਗਏ। ਕੀ ਕਹਾਣੀ ਸੀਗੀ? ਸੱਪ ਤੋਂ ਨਾ ਡਰਦੀ, ਸ਼ੀਂਹ ਤੋਂ ਨਾ ਡਰਦੀ, ਡਰਦੀ ਇਸ ਤੁਪਕੂਏ ਤੋਂ। ਵੀ ਇਹ ਟਪਕਣੇ ਤੋਂ ਡਰਦੀ ਸੀ ਅਤੇ ਉਹ ਡਰਦਾ ਹੋਇਆ ਸ਼ੇਰ ਚਲਾ ਗਿਆ। ਕਹਾਣੀ ਪੂਰੀ ਹੁੰਦੀ ਹੈ। ਫਿਰ ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਰੱਬ ਰਾਖਾ।